ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸੰਬਾਦ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਕੁਝ ਨਵੇਂ ਹੋਰ ਬਹੁ-ਚੋਣ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਸਾਡੇ ਨਵੇਂ ਬਹੁ-ਚੋਣ ਪ੍ਰਸ਼ਨ ਕਿਹੜੇ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਕਿਸ ਨਾਲ ਟਿੱਪੀ ਤੇ ਬਿੰਦੀ ਲੱਗਦੀ ਹੈ? ਕਿਸ ਨਾਲ ਟਿੱਪੀ ਤੇ ਬਿੰਦੀ ਲੱਗਦੀ ਹੈ? ਔਂਕੜ ਤੇ ਦੁਲੈਂਕੜ ਨਾਲ। ਔਂਕੜ ਤੇ ਦੁਲੈਂਕੜ ਨਾਲ ਟਿੱਪੀ ਤੇ ਬਿੰਦੀ ਲੱਗਦੀ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਜਾਗੋ ਕੱਢਣ ਸਮੇਂ ਜਾਗੋ ਨੂੰ ਮੂਡ ਵਿੱਚ ਕੌਣ ਚੁੱਕਦਾ ਹੈ? ਜਾਗੋ ਨੂੰ ਕੱਢਣ ਸਮੇਂ ਜਾਗੋ ਨੂੰ ਮੂਡ ਵਿੱਚ ਮਾਮੀ ਚੁੱਕਦੀ ਹੈ। ਕੌਣ ਚੁੱਕਦਾ ਹੈ? ਮਾਮੀ। ਤੀਜਾ ਪ੍ਰਸ਼ਨ ਕਿਹੜਾ ਸੀ? ਵਰੀਟਾ ਕੀ ਹੈ? ਵਰੀਟਾ ਕੀ ਹੈ? ਮੌਤ ਤੋਂ ਸਾਲ ਦੇ ਅੰਦਰ ਅੰਦਰ, ਮੌਤ ਤੋਂ ਸਾਲ ਦੇ ਅੰਦਰ ਅੰਦਰ ਕੀਤਾ ਜਾਂਦਾ ਅਨੁਸ਼ਠਾਨ ਨੂੰ ਵਰੀਟਾ ਕਹਿੰਦੇ ਸੀ। ਕੀ ਕਹਿੰਦੇ ਸੀ? ਵਰੀਟਾ। ਚੌਥਾ ਪ੍ਰਸ਼ਨ ਕਿਹੜਾ ਸੀ? ਬਾਂਹ ਦੇ ਗਹਿਣੇ ਕਿਹੜੇ ਹਨ? ਆਰਸੀ। ਬਾਂਹ ਦੇ ਗਹਿਣੇ ਕਿਹੜੇ ਹਨ? ਆਰਸੀ, ਘੁੱਖੜ, ਕਜਰਾ। ਆਰਸੀ, ਘੁੱਖੜ, ਕਜਰਾ ਬਾਂਹ ਦੇ ਗਹਿਣੇ ਹਨ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਅਦਵੈਤਵਾਦ ਦਾ ਸੂਫੀ ਕਵੀਆਂ ਵਿੱਚੋਂ ਕਿਸ ਕਵੀ ਤੇ ਵਧੇਰੇ ਅਸਰ ਪਿਆ? ਅਦਵੈਤਵਾਦ ਦਾ ਸੂਫੀ ਕਵੀਆਂ ਵਿੱਚੋਂ ਕਿਸ ਕਵੀ ਤੇ ਵਧੇਰੇ ਅਸਰ ਪਿਆ? ਬੁੱਲ੍ਹੇ ਸ਼ਾਹ ਤੇ ਵਾਰਿਸ ਸ਼ਾਹ। ਬੁੱਲ੍ਹੇ ਸ਼ਾਹ ਤੇ ਵਾਰਿਸ ਸ਼ਾਹ ਤੇ ਵਧੇਰੇ ਅਸਰ ਪਿਆ ਸੂਫੀ ਕਵੀਆਂ ਵਿੱਚੋਂ ਤੇ ਕਿਸ ਕਵੀ ਦੇ? ਅੱਗੇ ਵੇਖੋ ਜੀ, ਛੇਵਾਂ ਪ੍ਰਸ਼ਨ ਕਿਹੜਾ ਸੀ? ਮੁਲਤਾਨ ਉਪਭਾਸ਼ਾ ਦਾ ਕਿਹੜੇ ਸੂਫੀ ਕਵੀਆਂ ਉੱਪਰ ਵਧੇਰੇ ਅਸਰ ਪਿਆ? ਮੁਲਤਾਨ ਉਪਭਾਸ਼ਾ ਦਾ ਕਿਹੜੇ ਸੂਫੀ ਕਵੀਆਂ ਉੱਪਰ ਵਧੇਰੇ ਅਸਰ ਪਿਆ? ਬਾਬਾ ਫਰੀਦ ਤੇ ਗੁਲਾਮ ਫਰੀਦ। ਮੁਲਤਾਨ ਉਪਭਾਸ਼ਾ ਦਾ ਬਾਬਾ ਫਰੀਦ ਤੇ ਗੁਲਾਮ ਫਰੀਦ ਉੱਤੇ ਵਧੇਰੇ ਅਸਰ ਪਿਆ। ਸੱਤਵਾਂ ਪ੍ਰਸ਼ਨ ਕਿਹੜਾ ਸੀ? Punjabi ਸੂਫੀ ਕਾਵਿ ਅਧਿਐਨ ਦੇ ਚਿੰਤਕ ਹਨ। Punjabi ਸੂਫੀ ਕਾਵਿ ਅਧਿਐਨ ਦੇ ਚਿੰਤਕ ਹਨ ਡਾਕਟਰ ਲਾਜਵੰਤੀ, ਰਾਮਕ੍ਰਿਸ਼ਨ, ਡਾਕਟਰ ਦੀਵਾਨ ਸਿੰਘ ਤੋਂ ਪ੍ਰੋਫੈਸਰ ਕੁਲਵੰਤ ਸਿੰਘ। ਡਾਕਟਰ ਰਾਮਕ੍ਰਿਸ਼ਨ, ਸੌਰੀ, ਡਾਕਟਰ ਲਾਜਵੰਤੀ, ਰਾਮਕ੍ਰਿਸ਼ਨ ਤਾਂ ਡਾਕਟਰ ਦੀਵਾਨ ਸਿੰਘ, ਪ੍ਰੋਫੈਸਰ ਗੁਲਵੰਤ ਸਿੰਘ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪੁਰਸ਼ਲਾਤ ਅਤੇ ਅਨਲ ਹਕ ਕਿਸ ਕਾਵਿ ਧਾਰਾ ਦੇ ਸੰਕਲਪ ਹਨ? ਪੁਰਸ਼ਲਾਤ ਤੇ ਅਨਲ ਹਕ ਕਿਸ ਕਾਵਿ ਧਾਰਾ ਦੇ ਸੰਕਲਪ ਹਨ? ਸੂਫੀ ਕਾਵਿ ਧਾਰਾ ਦੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਗੁਰਬਾਣੀ ਦਾ ਕਾਵਿ ਸ਼ਾਸਤਰ ਸਿਰਜਣ ਲਈ ਪ੍ਰਮਾਣਿਕ ਆਧਾਰ ਕਿਹੜਾ ਹੈ? ਗੁਰਬਾਣੀ ਦਾ ਕਾਵਿ ਸ਼ਾਸਤਰ ਸਿਰਜਣ ਲਈ ਪ੍ਰਮਾਣਿਕ ਆਧਾਰ ਕਿਹੜਾ ਹੈ? ਸੱਚ ਆਧਾਰ ਤੇ ਵਿਚਾਰ। ਸੱਚ, ਆਚਾਰ ਤੇ ਵਿਚਾਰ ਗੁਰਬਾਣੀ ਦਾ ਸਿਰਜਣ ਲਈ ਪ੍ਰਮਾਣਿਕ ਆਧਾਰ ਹੈ ਸੱਚ, ਆਚਾਰ ਤੇ ਵਿਚਾਰ। 10ਵਾਂ ਪ੍ਰਸ਼ਨ ਕਿਹੜਾ ਸੀ? ਲਾਵਾਂ ਕਿਸ ਗੁਰੂ ਸਾਹਿਬ ਦੀ ਰਚਨਾ ਹੈ? ਲਾਵਾਂ ਗੁਰੂ ਰਾਮਦਾਸ ਜੀ ਦੀ ਰਚਨਾ ਹੈ। 11ਵਾਂ ਪ੍ਰਸ਼ਨ ਕਿਹੜਾ ਸੀ? ਆਨੰਦ ਸਾਹਿਬ ਕਿਸ ਰਾਗ ਵਿੱਚ ਹੈ? ਆਨੰਦ ਸਾਹਿਬ ਰਾਮਕਲੀ ਰਾਗ ਵਿੱਚ ਹੈ। 12ਵਾਂ ਪ੍ਰਸ਼ਨ ਕਿਹੜਾ ਸੀ? ਕਿਸ ਬਾਣੀ ਵਿੱਚ ਸੰਤ, ਬ੍ਰਹਮਗਿਆਨੀ, ਗੁਰਮੁਖ ਆਦਿ ਅਧਿਆਤਮਕ ਪਦਵੀਆਂ ਦੀ ਵਿਆਖਿਆ ਕੀਤੀ ਗਈ ਹੈ? ਜਪਜੀ ਸਾਹਿਬ ਵਿੱਚ। ਕਿਹੜੀ? ਜਪਜੀ ਸਾਹਿਬ ਦੀ ਬਾਣੀ ਵਿੱਚ ਸੰਤ, ਬ੍ਰਹਮਗਿਆਨੀ, ਗੁਰਮੁਖ ਆਦਿ ਅਧਿਆਤਮਿਕ ਪਦਵੀਆਂ ਦੀ ਵਿਆਖਿਆ ਕੀਤੀ ਗਈ ਹੈ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ Punjabi ਦੀ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।